ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡਾ ਇਸ ਐਜੂਕੇਸ਼ਨ ਚੈਨਲ ਦੇ ਵਿੱਚ ਸਵਾਗਤ ਹੈ। ਅੱਜ ਅਸੀਂ ਜਮਾਤ 8ਵੀਂ ਵਿਸ਼ਾ ਸਮਾਜਿਕ ਵਿਗਿਆਨ ਦੇ ਪਾਠ ਨੰਬਰ 3 ਖਣਿਜ ਅਤੇ ਸ਼ਕਤੀ ਸਾਧਨ ਦੇ ਜਿਹੜੇ ਅਭਿਆਸੀ ਪ੍ਰਸ਼ਨਾਂ ਦੇ ਵਿੱਚ ਨਕਸ਼ੇ ਨਾਲ ਸੰਬੰਧਿਤ ਭਰਨ ਵਾਲੇ ਸਥਾਨ ਨੇ, ਉਹਨਾਂ ਬਾਰੇ ਪੜ੍ਹਾਂਗੇ ਅਤੇ ਭਾਰਤ ਦੇ ਖਾਲੀ ਨਕਸ਼ੇ ਦੇ ਵਿੱਚ ਅਸੀਂ ਇਹਨਾਂ ਸਥਾਨਾਂ ਨੂੰ ਭਰਾਂਗੇ। ਤੁਹਾਡੇ ਇਸ ਪਾਠ ਦੇ ਵਿੱਚ ਪੰਜ ਸਥਾਨ ਜਿਵੇਂ ਕੱਚਾ ਲੋਹਾ, ਤਾਂਬਾ, ਅਬਰਕ, ਮੈਗਨੀਜ਼ ਅਤੇ ਸੋਨਾ ਖੇਤਰ, ਇਹ ਪੰਜ ਸਥਾਨ ਨੇ ਜਿਹੜੇ ਤੁਸੀਂ ਇਸ ਨਕਸ਼ੇ ਦੇ ਵਿੱਚ ਭਰਨੇ ਹਨ। ਆਓ ਸ਼ੁਰੂ ਕਰਦੇ ਹਾਂ। ਹਾਂਜੀ ਵਿਦਿਆਰਥੀਓ, ਨਕਸ਼ਾ ਭਰਨ ਤੋਂ ਪਹਿਲਾਂ ਸਭ ਤੋਂ ਜ਼ਰੂਰੀ ਕੰਮ ਹੁੰਦਾ ਸੰਕੇਤ ਦਾ। ਅਸੀਂ ਜਿਹੜੇ ਵੀ ਸਥਾਨ ਭਰਨੇ ਆ, ਨਕਸ਼ੇ ਦੇ ਖਾਲੀ ਭਾਗ ਦੇ ਵਿੱਚ, ਕਿਤੇ ਵੀ ਖਾਲੀ ਭਾਗ ਦੇ ਵਿੱਚ ਜਿੱਥੇ ਵੀ ਤੁਹਾਨੂੰ ਮਿਲਦਾ, ਉੱਥੇ ਹਰੇਕ ਸਥਾਨ ਦਾ ਕੋਈ ਨਾ ਕੋਈ ਸੰਕੇਤ ਤੁਸੀਂ ਜ਼ਰੂਰ ਦੇਣਾ ਅਤੇ ਉਹੀ ਸੰਕੇਤ ਜਿਹੜਾ ਉਸ ਸਥਾਨ 'ਤੇ ਥੋੜ੍ਹੀ ਮੈਂਸ਼ਨ ਕਰਨਾ ਹੁੰਦਾ ਹੈ। ਅਤੇ ਇਹ ਸਭ ਤੋਂ ਪਹਿਲਾਂ ਅਤੇ ਸਭ ਤੋਂ ਜ਼ਰੂਰੀ ਕਾਰਜ ਇਹ ਹੈ। ਸਭ ਤੋਂ ਪਹਿਲਾਂ ਅਸੀਂ ਬਾਕਸ ਸੰਕੇਤ ਲਿਖ ਕੇ ਸਥਾਨਾਂ ਦੇ ਨਾਮ ਲਿਖ ਲੈਣੇ, ਫਿਰ ਉਹਦੇ ਸਾਹਮਣੇ ਅਸੀਂ ਬਾਕਸ ਬਣਾ ਲੈਣੇ ਆ। ਬਾਕਸ ਦੇ ਵਿੱਚ ਅਸੀਂ ਉਹਨਾਂ ਚਿੰਨ੍ਹਾਂ ਨੂੰ ਸਥਾਨ ਦੇਣੇ ਨੇ ਜਿਹੜੇ ਅਸੀਂ ਮੈਪ ਦੇ ਵਿੱਚ ਮੈਂਸ਼ਨ ਕਰਨੇ ਆ। ਹੁਣ ਇਹ ਚਿੰਨ੍ਹ ਕਿਹੜੇ ਕਿਹੜੇ ਆ? ਕੱਚੇ ਲੋਹੇ ਨੂੰ ਅਸੀਂ ਕੋਈ ਵੀ ਚਿੰਨ੍ਹ ਦੇ ਸਕਦੇ, ਆਪਣੀ ਤੁਸੀਂ ਮਰਜ਼ੀ ਨਾਲ ਕੋਈ ਵੀ ਚਿੰਨ੍ਹ ਜਿਹੜਾ ਉਹ ਦੇ ਸਕਦੇ ਹੋ। ਜਿਵੇਂ ਅਸੀਂ ਕੱਚੇ ਲੋਹੇ ਨੂੰ ਤਿਕੋਣ ਦਾ ਦੇ ਦਿੱਤਾ, ਤਾਂਬੇ ਨੂੰ ਅਸੀਂ ਸਰਕਲ ਦਾ ਦੇ ਸਕਦੇ ਹੋ, ਸਰਕਲ ਦਾ ਦੇ ਦਿਓ। ਅਬਰਕ ਨੂੰ ਤੁਸੀਂ ਪਲੱਸ ਦਾ ਦੇ ਦਿਓ ਅਤੇ ਮੈਗਨੀਜ਼ ਨੂੰ ਤੁਸੀਂ ਸਟਾਰ ਦਾ ਦੇ ਸਕਦੇ ਹੋ। ਸੋਨੇ ਨੂੰ ਤੁਸੀਂ ਵਰਗ ਦਾ ਦੇ ਦਿਓ, ਵਿੱਚ ਕ੍ਰੋਸਿੰਗ ਪਾ ਦਿਓ। ਅਤੇ ਇਹ ਚਿੰਨ੍ਹ ਜ਼ਰੂਰੀ ਆ। ਜਿਹੜੇ ਸਥਾਨ ਤੁਸੀਂ ਭਰਨੇ ਆ, ਕੋਈ ਖਾਣ ਭਰਨੀ ਹੈ, ਕਿਸ ਰਾਜ ਦੇ ਵਿੱਚ ਹੈ, ਤੁਸੀਂ ਉਸ ਰਾਜ ਦੇ ਜਿੱਥੇ ਕੁ ਤੁਹਾਨੂੰ ਲੱਗਦਾ ਵੀ ਇੱਥੇ ਕੁ ਰਾਜ ਹੋਊਗਾ, ਉੱਥੇ ਕੇਵਲ ਇਹ ਚਿੰਨ੍ਹ ਪਾ ਦਿਓ, ਤੁਹਾਡਾ ਆਨਸਰ ਠੀਕ ਹੋਊਗਾ। ਚਲੋ, ਸਭ ਤੋਂ ਪਹਿਲਾਂ ਅਸੀਂ ਕੱਚਾ ਲੋਹਾ ਜਿਹੜਾ ਭਾਰਤ ਦੇ ਬਿਹਾਰ, ਉੜੀਸਾ, ਮੱਧ ਪ੍ਰਦੇਸ਼, ਛੱਤੀਸਗੜ੍ਹ, ਝਾਰਖੰਡ ਅਤੇ ਤਾਮਿਲਨਾਡੂ ਰਾਜਾਂ ਦੇ ਵਿੱਚ ਇਸ ਦਾ ਉਤਪਾਦਨ ਹੁੰਦਾ ਹੈ। ਸਭ ਤੋਂ ਜ਼ਿਆਦਾ ਉਤਪਾਦਨ ਵਾਲੇ ਰਾਜ ਉੜੀਸਾ ਅਤੇ ਝਾਰਖੰਡ ਹਨ ਅਤੇ ਅਸੀਂ ਸਾਰੇ ਰਾਜ ਤਾਂ ਨਹੀਂ ਇਹਦੇ ਵਿੱਚ ਭਰਨੇ ਆ। ਅਸੀਂ ਕੇਵਲ ਕੱਚੇ ਲੋਹੇ ਦੇ ਨਾਲ ਸੰਬੰਧਿਤ ਇੱਕ ਸਥਾਨ ਕੋਈ ਵੀ ਲੈ ਲੈਣਾ ਹੈ, ਕਿਉਂਕਿ ਐਗਜ਼ਾਮ ਦੇ ਵਿੱਚ ਸਾਨੂੰ ਇੱਕ ਹੀ ਸਥਾਨ ਭਰਨ ਲਈ ਆਵੇਗਾ। ਇਸ ਕਰਕੇ ਅਸੀਂ ਝਾਰਖੰਡ ਰਾਜ ਦੇ ਵਿੱਚ ਇੱਕ ਖਾਨ ਹੈ ਸਿੰਘਭੂਮ, ਸਿੰਘਭੂਮ ਝਾਰਖੰਡ ਰਾਜ ਦੇ ਵਿੱਚ ਹੈ ਅਤੇ ਅਸੀਂ ਉਸ ਨੂੰ ਲੈ ਲੈਣਾ ਹੈ।
ਝਾਰਖੰਡ ਰਾਜ ਦੇ ਵਿੱਚ ਸਿੰਘਭੂਮ, ਇੱਥੇ ਇੱਕ ਸਿੰਘਭੂਮ ਕੱਚੇ ਲੋਹੇ ਦੇ ਲਈ ਆ। ਉਸ ਤੋਂ ਬਾਅਦ ਤਾਂਬਾ। ਤਾਂਬਾ ਜਿਹੜਾ ਤਿੰਨ ਰਾਜ ਨੇ ਜਿੱਥੇ ਤਾਂਬੇ ਦਾ ਵੱਧ ਉਤਪਾਦਨ ਹੁੰਦਾ ਭਾਰਤ ਵਿੱਚ, ਝਾਰਖੰਡ, ਮੱਧ ਪ੍ਰਦੇਸ਼ ਅਤੇ ਰਾਜਸਥਾਨ। ਝਾਰਖੰਡ ਦੇ ਸਿੰਘਭੂਮ ਦੇ ਵਿੱਚ, ਮੱਧ ਪ੍ਰਦੇਸ਼ ਦੇ ਬਾਲਾਘਾਟ ਅਤੇ ਰਾਜਸਥਾਨ ਅਲਵਰ ਦੇ ਵਿੱਚ। ਅਤੇ ਅਸੀਂ ਵੀ ਇਹ ਵੀ ਇਸ ਦਾ ਵੀ ਇੱਕ ਸਥਾਨ ਲੈ ਲੈਣਾ ਤਾਂਬੇ ਦਾ, ਉਹ ਝਾਰਖੰਡ ਲੈਣਾ, ਅਸੀਂ ਯਾਦ ਕਰਨਾ ਸਾਨੂੰ ਸੌਖਾ ਰਹੂਗਾ। ਕੱਚਾ ਲੋਹਾ ਅਤੇ ਤਾਂਬਾ ਇਹ ਸਿੰਘਭੂਮ ਖਾਨ ਵਿੱਚੋਂ ਹੀ ਦੋਨੇ ਦਾ ਉਤਪਾਦਨ ਹੋ ਜਾਂਦਾ। ਇਸ ਕਰਕੇ ਇਹ ਝਾਰਖੰਡ ਦੇ ਕੋਲ ਹੀ ਇਹਦਾ ਆਪਾਂ ਸੰਕੇਤ ਜਿਹੜਾ ਹੈਗਾ ਇਹਦਾ ਅਲੱਗ ਬਣਾ ਦੇਣਾ ਤਾਂਬੇ ਦਾ। ਇਹਨੂੰ ਗੋਲ ਸਰਕਲ ਦੇ ਵਿੱਚ ਬਣਾ ਸਕਦੇ ਅਸੀਂ। ਉਸ ਤੋਂ ਬਾਅਦ ਅਬਰਕ। ਅਬਰਕ ਭਾਰਤ ਦੁਨੀਆ ਦਾ ਪਹਿਲੇ ਨੰਬਰ 'ਤੇ ਦੇਸ਼ ਹੈ ਜਿਹੜਾ ਅਬਰਕ ਪੈਦਾ ਕਰਨ ਦੇ ਵਿੱਚ। 95% ਜਿਹੜਾ ਅਬਰਕ ਹੈ ਉਹ ਭਾਰਤ ਦੇ ਤਿੰਨ ਰਾਜਾਂ ਦੇ ਵਿੱਚ, ਰਾਜਸਥਾਨ, ਆਂਧਰਾ ਪ੍ਰਦੇਸ਼ ਅਤੇ ਝਾਰਖੰਡ ਰਾਜ ਦੇ ਵਿੱਚ ਹੁੰਦਾ ਹੈ। ਬਿਜਲੀ ਦਾ ਵਧੀਆ ਕੁਚਾਲਕ ਹੋਣ ਕਰਕੇ ਬਿਜਲੀ ਦੇ ਸਮਾਨ ਦੇ ਵਿੱਚ ਇਸ ਦੀ ਵਰਤੋਂ ਹੁੰਦੀ ਹੈ। ਅਗਨੀ ਚਟਾਨਾਂ ਦੇ ਵਿੱਚ ਇਸ ਨੂੰ ਕੱਢਿਆ ਜਾਂਦਾ ਹੈ। ਅਤੇ ਅਸੀਂ ਰਾਜਸਥਾਨ ਦੇ ਅਲਵਰ ਜ਼ਿਲ੍ਹੇ ਦੇ ਵਿੱਚ ਜਿਹੜਾ ਅਬਰਕ ਹੈ ਸਭ ਤੋਂ ਜ਼ਿਆਦਾ ਹੁੰਦਾ ਹੈ। ਅਲਵਰ ਜਿਹੜਾ ਹੈ ਉਹ ਉਹਦਾ ਸਥਾਨ ਆ ਹੈ, ਉਹਨੂੰ ਅਸੀਂ ਕ੍ਰੋਸ ਪਲੱਸ ਦਾ ਨਿਸ਼ਾਨ ਦੇ ਦਾਂਗੇ। ਇਹ ਹੈਗਾ ਸਾਡਾ ਅਬਰਕ। ਉਸ ਤੋਂ ਬਾਅਦ ਮੈਗਨੀਜ਼। ਮੈਗਨੀਜ਼ ਭਾਰਤ ਦੁਨੀਆ ਦਾ ਦੂਜਾ ਵੱਡਾ ਦੇਸ਼ ਹੈ ਮੈਗਨੀਜ਼ ਉਤਪਾਦਨ ਦੇ ਵਿੱਚ। ਲੋਹੇ ਅਤੇ ਸਟੀਲ ਉਦਯੋਗ ਦੇ ਵਿੱਚ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਭਾਰਤ ਦੇ ਵਿੱਚ ਦੋ ਰਾਜ ਉੜੀਸਾ ਅਤੇ ਮੱਧ ਪ੍ਰਦੇਸ਼, ਉੜੀਸਾ ਦੇ ਕਾਲਾਹਾਂਡੀ ਅਤੇ ਮੱਧ ਪ੍ਰਦੇਸ਼ ਬਾਲਾਘਾਟ ਦੇ ਵਿੱਚ ਜ਼ਿਆਦਾ ਮਾਤਰਾ ਦੇ ਵਿੱਚ ਇਹ ਪਾਇਆ ਜਾਂਦਾ ਹੈ। ਅਸੀਂ ਉੜੀਸਾ ਰਾਜ ਦੇ ਕਾਲਾਹਾਂਡੀ ਖਾਨ ਦੇ ਵਿੱਚ ਇਹਨੂੰ ਅਸੀਂ ਸੰਕੇਤ ਦੇ ਸਕਦੇ ਹਾਂ ਸਟਾਰ ਦਾ। ਉੜੀਸਾ ਰਾਜ ਦੇ ਵਿੱਚ ਇੱਥੇ ਪਾਇਆ ਜਾਂਦਾ ਹੈ। ਉਸ ਤੋਂ ਬਾਅਦ ਸੋਨਾ ਖੇਤਰ। ਸੋਨਾ ਖੇਤਰ ਭਾਰਤ ਦੇ ਵਿੱਚ ਸੋਨੇ ਦਾ ਉਤਪਾਦਨ ਬਹੁਤ ਬਹੁਤ ਘੱਟ ਹੈ। ਕੇਵਲ ਕਰਨਾਟਕ ਰਾਜ ਦੇ ਵਿੱਚ ਕੋਲਾਰ, ਇੱਥੇ ਸੋਨੇ ਦਾ ਸਭ ਤੋਂ ਵੱਧ ਉਤਪਾਦਨ ਹੁੰਦਾ ਹੈ। ਹੋਰ ਵੀ ਤਿੰਨ ਸਥਾਨ ਹੈ, ਹੱਟੀ ਕਰਨਾਟਕ ਦੇ ਵਿੱਚ ਹੈ ਵੀ, ਰਾਮਗਿਰੀ ਆਂਧਰਾ ਪ੍ਰਦੇਸ਼ ਦੇ ਵਿੱਚ ਹੈ। ਅਤੇ ਅਸੀਂ ਕੇਵਲ ਇੱਕ ਹੀ ਸਥਾਨ ਭਰਨਾ ਹੈ ਕਰਨਾਟਕ ਦੇ ਵਿੱਚ ਕੋਲਾਰ ਖਾਨ। ਇਹਨੂੰ ਅਸੀਂ ਵਰਗ ਦਾ ਨਿਸ਼ਾਨ ਦੇ ਸਕਦੇ ਕੋਈ ਵੀ।
ਇਹਦੇ ਚਿੰਨ੍ਹ ਇਸ ਤਰ੍ਹਾਂ ਦੇ ਅਸੀਂ ਕ੍ਰੋਸ ਕਰ ਸਕਦੇ ਨੂੰ। ਅਤੇ ਇਹ ਸੀਗਾ ਸੋਨਾ ਖੇਤਰ। ਅਤੇ ਇਹ ਕੇਵਲ ਪੰਜ ਸਥਾਨ ਸੀਗੇ ਇਸ ਲੈਸਨ ਦੇ ਵਿੱਚ, ਅਤੇ ਇਹਨਾਂ ਪੰਜ ਸਥਾਨਾਂ ਦੇ ਵਿੱਚੋਂ ਲਗਭਗ ਤਿੰਨ ਸਥਾਨ ਤਾਂ ਜ਼ਰੂਰ ਤੁਹਾਨੂੰ ਸ਼ੋਰ ਹੈ ਵੀ ਆ ਜਾਣਗੇ ਅਤੇ ਆਸਾਨ ਵੀ ਹੈਗੇ ਆ। ਇੱਕ ਕੱਚਾ ਲੋਹਾ ਅਤੇ ਤਾਂਬਾ ਇੱਕੋ ਖਾਣ ਝਾਰਖੰਡ ਦੇ ਵਿੱਚ, ਸਿੰਘਭੂਮ ਦੇ ਵਿੱਚ, ਅਤੇ ਉਸ ਤੋਂ ਬਾਅਦ ਅਬਰਕ ਰਾਜਸਥਾਨ ਅਲਵਰ ਦੇ ਵਿੱਚ, ਅਤੇ ਮੈਗਨੀਜ਼ ਅਸੀਂ ਭਰੀ ਹੈ ਉੜੀਸਾ ਦੇ ਕਾਲਾਹਾਂਡੀ ਦੇ ਵਿੱਚ, ਅਤੇ ਸੋਨਾ ਖੇਤਰ ਕੋਲਾਰ ਕਰਨਾਟਕ ਦੇ ਵਿੱਚ। ਇਹ ਸੀ ਇਸ ਪਾਠ ਦੇ ਸਥਾਨ। ਜਾਣਕਾਰੀ ਅੱਛੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਦਿਓ ਤਾਂ ਜੋ ਜੋ ਵੀ ਮੈਂ ਵੀਡੀਓ ਬਣਾਵਾਂ ਉਹ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਪਿਆਰੇ ਵਿਦਿਆਰਥੀਓ, best of luck, thank you.